Sukhwinder ਕਲਕੱਤੇ ਨੂੰ ਤਾਂ ਕੋਈ ਚਾਹ ਦਾ ਬੈਲ ਵੀ ਨਹੀਂ ਸੀ, ਇਹ ਤਾਂ ਚਾਹ ਵੀ ਨਹੀਂ ਸੀਗਾ ਪੀਂਦਾ।
ਮਾਤਾ ਜੀ, ਤੁਸੀਂ ਕਹਿੰਦੇ ਮਦਦ ਕਰਦਾ ਸੀ, ਤੁਹਾਡੀ ਕੀਤੀ ਕਦੇ?
ਕਰਦੀ ਆ ਜੀ, ਹਾਂ ਕਰਦੇ ਆ।
ਹਾਂ, ਇਹਨਾਂ ਕੋਲੇ ਜਾਂਦੇ ਹੁੰਦੇ।
ਸਾਡੇ ਵਿਹੜੇ 'ਚ ਸਾਰੇ 'ਚ ਜਾਂਦਾ ਸੀ, ਮਜ਼੍ਹਬੀ ਸਿੱਖਾਂ ਦੇ ਹਰੇਕ ਦੀ ਧੀ ਭੈਣ ਨੂੰ ਵਸਾਉਂਦਾ ਸੀ।
ਹਾਂ।
ਜੇ ਕੋਈ ਛੱਡ ਛੁੱਟ ਦਿੰਦਾ ਸੀ, ਕੁੱਟਦਾ ਮਾਰਦਾ ਸੀਗਾ। ਇਹਦੇ ਵਰਗਾ ਤਾਂ ਕੋਈ ਬੰਦਾ ਨਹੀਂ ਮੰਨਣਾ। ਸਾਡਾ ਅੱਜ ਪੁੱਤ ਮੁੱਕਿਆ, ਉਹਦਾ ਨਹੀਂ ਮੁੱਕਿਆ, ਸਾਡਾ ਮੁੱਕਿਆ ਅੱਜ। ਸਾਨੂੰ ਬੜਾ ਦੁੱਖ ਹੈ ਇਹਦਾ ਤਾਂ। ਦੁੱਖ ਦੇ ਸੁੱਖ ਦੇ ਹਰੇਕ ਦੇ ਖੜਦਾ ਸੀ ਜੀ ਇਹ ਤਾਂ।
ਮਾਤਾ ਜੀ, ਯਕੀਨ ਤਾਂ ਨਹੀਂ ਹੁੰਦਾ ਹੋਣਾ ਵੀ ਇਹ ਸਭ ਕੁਝ ਹੋ ਗਿਆ। ਤੁਸੀਂ ਕਿਹਾ ਉਹ ਤਾਂ ਮੇਰਾ ਪੁੱਤ ਸੀ, ਤੁਸੀਂ ਕਹਿ ਰਹੇ ਹੋ।
ਹਾਂ, ਸਾਡੇ ਹੀ ਪੁੱਤ ਸੀ ਜਦੋਂ ਸਾਡੇ ਘਰਾਂ 'ਚ ਰਹਿੰਦਾ ਸੀਗਾ। ਇੱਜ਼ਤ ਦਾ ਵੀ ਸਹੀ ਸੀਗਾ, ਐ ਨਹੀਂ ਸੀ, ਬਾਹਲੀ ਮਦਦ ਕਰਦਾ ਸੀ।
ਗਰੀਬਾਂ ਦੀ ਤਾਂ ਬਾਹਲੀ ਮਦਦ ਕਰਦਾ ਸੀ, ਗਰੀਬਾਂ ਦੀ ਬਾਹਲੀ ਬਾਹਲੀ। ਇਕੱਲੇ ਛੈਣੇ ਨੂੰ ਘਾਟਾ ਨਹੀਂ ਪਿਆ, ਸਾਰੇ ਪੰਜਾਬ ਨੂੰ ਘਾਟਾ ਪਿਆ।
ਸੈਣੀ।
ਉਹ ਪੰਜਾਬ ਦੀ ਆਵਾਜ਼ ਬਣਿਆ ਵਾ ਸੀਗਾ, ਉਹਦੀ ਆਵਾਜ਼ ਨੂੰ ਦਬਾਉਣ ਲਈ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ। ਉਹ ਟੱਕਰ ਲੈਂਦਾ ਸੀਗਾ ਪੂਰਾ। ਸਾਡੇ ਛੈਣੇ ਦੇ ਵਿੱਚ ਇੱਕੋ ਹੀ ਬੰਦਾ ਸੀ ਮੇਨ, ਜਿਹੜਾ ਬੋਲਦਾ ਸੀ, ਸਰਕਾਰਾਂ ਨਾਲ ਟੱਕਰ ਲੈਂਦਾ ਸੀ।
ਮਾਤਾ ਜੀ, ਉਹਨਾਂ ਨੂੰ ਅਸੀਂ ਕਿਹਾ ਤਾਂ ਨਹੀਂ ਵੀ ਆ ਕੇ ਦੱਸੋ, ਆਪ ਕਹਿੰਦੇ ਵੀ ਅਸੀਂ ਗਰੀਬਾਂ ਦੀ ਬਹੁਤ ਮਦਦ ਕਰਦਾ ਸੀ।
ਕਰਦੇ ਆ, ਬਿਲਕੁਲ ਠੀਕ ਹੈ ਜੀ, ਮਦਦ ਕਰਦੇ ਆ। ਨਰੇਗਾ ਤੇ ਜਿੰਨਾ ਕੰਮ ਚੱਲਦਾ ਹੁੰਦਾ ਸੀਗਾ, ਉਹਦੀ ਸਰਕਾਰ 'ਚ ਇੱਕ ਦਿਨ ਕੰਮ ਨਹੀਂ ਸੀ ਰੋਕਿਆ। ਗਰੀਬਾਂ ਦਾ ਤਾਂ ਮਸੀਹਾ ਸੀ, ਗਰੀਬਾਂ ਨਾਲ ਤਾਂ ਖੜਦਾ ਸੀ। ਕਿਸੇ ਧੀ ਭੈਣ ਦਾ ਰੌਲਾ ਆਉਂਦਾ ਸੀ, ਉਹਨੂੰ ਵਸਾਉਂਦਾ ਸੀ ਜਾ ਕੇ, ਆਪ ਜਾਂਦਾ ਸੀ, ਕਦੇ ਗੱਡੀ 'ਚ ਤੇਲ ਨਹੀਂ ਸੀ ਪਵਾਇਆ।
ਤੁਹਾਨੂੰ ਤਾਂ ਆਪ ਨਹੀਂ ਯਕੀਨ ਹੋ ਰਿਹਾ ਹੋਣਾ ਵੀ ਇਹ ਸਭ ਕੁਝ ਹੋ।
ਨਾ ਜੀ ਨਾ, ਕਿੱਥੇ ਯਕੀਨ ਆ। ਪਰਸੋਂ ਚੌਥੀ ਮੇਰੇ ਕੋਲ ਰਾਤ ਨੂੰ ਬੈਠਾ ਰਿਹਾ, ਕਾਫੀ ਟਾਈਮ ਬੈਠਾ ਰਿਹਾ।
ਕੋਈ ਗੱਲ ਕਰਦਾ ਸੀ ਵੀ ਕੋਈ ਧਮਕੀ ਆਈ, ਕੁਛ ਮੈਨੂੰ ਡਰ ਹੈ, ਕੁਛ ਏਦਾਂ ਦੀ ਗੱਲ ਕੀਤੀ?
ਹਾਂਜੀ, ਉਹਨੂੰ ਡਰ ਸੀਗਾ ਸਰਕਾਰਾਂ ਦੇ ਖਿਲਾਫ ਬੋਲਦੇ ਸੀ। ਮੈਨੂੰ ਇੱਕ ਵੀਡੀਓ ਵੀ ਪਾਈ ਸੀ ਉਹਨੇ, ਹੁਣ ਮੈਂ ਤੈਨੂੰ ਲੱਭ ਨਹੀਂ ਰਹੀ। ਉਹਨੂੰ ਡਰ ਸੀ ਵੀ ਮੈਨੂੰ ਜਿੱਦੇ ਮਰਵਾਇਆ ਸਰਕਾਰ ਨੇ ਮਰਵਾਉਣਾ ਗਾ।
ਗੱਲਾਂ।